ਅੱਛਾ, ਮਿਰਚਾਂ ਤੋੜਨ। ਹੈਂ? ਮਿਰਚਾਂ ਤੋੜਨ? ਮਿਰਚਾਂ ਤਾਂ ਅੜੀਏ ਸਾਡੇ ਵੀ ਤੋੜਨ ਵਾਲੀਆਂ ਨੇ। ਹੋਰ ਫਿਰ ਮੈਨੂੰ ਦੱਸ ਦੇ, ਆਪਾਂ ਦੋਏ ਚਲੇ ਚੱਲਦੀਆਂ। ਐਂ ਕਰਾਂਗੇ, ਇੱਕ ਦਿਨ ਆਪਾਂ ਇਕੱਠੀਆਂ ਹੀ ਤੋੜ ਲਿਆਵਾਂਗੇ, ਤੂੰ ਸਾਡੀਆਂ ਤੜਾ ਦੀਂ, ਮੈਂ ਤੁਹਾਡੀਆਂ ਤੜਵਾ ਦੂੰਗੀ। ਅੱਛਾ, ਹੋਰ ਦੱਸ, ਮੈਂ ਤਾਂ ਬਹੁਤ ਔਖੀ ਹੋਈ ਪਈ ਸੀ। ਜੇ ਤੂੰ ਮੈਨੂੰ ਨਾ ਮਿਲੇ, ਫਿਰ ਮੇਰਾ ਵੀ ਮਨ ਹਲਕਾ ਫੁਲਕਾ ਨਹੀਂ ਹੁੰਦਾ। ਹਾਂ, ਇਹੀ ਹਾਲ ਮੇਰਾ ਹੋ ਜਾਂਦਾ। ਹਾਂ। ਅੱਛਾ, ਤੈਨੂੰ ਪਤਾ ਲੱਗ ਗਿਆ? ਨਹੀਂ, ਮੈਂ ਤਾਂ ਆਪ ਦੇਖੇ ਧੌਲੇ ਚਾਟੇ ਵਾਲੀ, ਨਹੀਂ ਉਹ ਸਾਡੇ ਤਾਏ ਦੇ ਮੁੰਡੇ ਦੇ ਮੋਟਰਸਾਈਕਲ ਦੇ ਮਗਰ ਬੈਠੀ ਜਾਂਦੀ ਸੀ। ਹਾਂ, ਨਹੀਂ ਮੈਨੂੰ ਤਾਂ ਆਪ ਕੱਲ੍ਹ ਪਤਾ ਲੱਗਿਆ। ਹਾਂ, ਅੱਗ ਲੱਗੇ ਨੀ ਪਰੇ ਇਹੋ ਜਿਹੀ ਨੂੰ। ਕੀ ਇਹੋ ਜਿਹੇ ਬੰਦੇ ਦਾ ਨਾਂ ਨਾ ਲਿਆ ਕਰ ਤੂੰ। ਐਵੇਂ ਨਾਲੇ ਲੋਕਾਂ ਦੀਆਂ ਚੁਗਲੀਆਂ ਕਰੀ ਜਾਇਆ ਕਰ, ਆਪਾਂ ਨੇ ਕੀ ਲੈਣਾ ਵਾ, ਹੈਂ? ਹਾਂ, ਤੈਨੂੰ ਉਹਨਾਂ ਦੇ ਮੁੰਡੇ ਦਾ ਪਤਾ ਲੱਗਿਆ? ਹਾਂ, ਆਹੋ, ਕਹਿੰਦੇ ਉਹ ਤਾਂ ਨਾਲ ਦੇ ਪਿੰਡ ਵਾਲੇ ਤੋਂ ਕੁੜੀ ਕੱਢ ਲਿਆ। ਹਾਂ, ਨਹੀਂ ਚੱਲ ਊਂ ਤਾਂ ਕੋਈ ਨਾ, ਰੋਟੀ ਪੱਕਦੀ ਹੋ ਗਈ। ਹੋਰ ਗੱਲ ਸੁਣ, ਉਹਦੀ ਮਾਂ ਦੇ ਤਾਂ ਹੱਡ ਗੋਡੇ ਨਹੀਂ ਤੁਰਦੇ। ਉਹ ਮੁੰਡੇ ਦਾ ਕੋਈ ਰਿਸ਼ਤਾ ਨਹੀਂ ਸੀ ਕਰਦਾ, ਕਿ ਮੁੰਡਾ ਇੱਕ ਲੱਤ ਤੋਂ ਲੰਗ ਮਾਰਦਾ ਸੀ ਥੋੜ੍ਹਾ ਜਿਹਾ। ਹਾਂ, ਉਹ ਅੱਖ ਤੋਂ ਤਾਂ ਭੈਣੇ ਜਮਾਂਦਰੂ ਹੀ ਆ ਉਹ ਇੱਕਣ, ਉਹ ਝਾਕਦਾ ਹੀ ਟੀਰਾ ਟੀਰਾ, ਊਂ ਟੀਰਾ ਤਾਂ ਹੈ ਨੀ ਗਾ, ਉਹ ਝਾਕਦਾ ਹੀ ਟੇਢਾ ਟੇਢਾ ਵਾ। ਹਾਂ, ਉਹ ਟੇਢੇ ਕਰਕੇ ਯਾਰ ਜਿਹੜਾ ਮਾੜਾ ਜਿਹਾ ਲੱਤ ਚੋਂ ਲੰਗ ਮਾਰਦਾ, ਉਹਦੇ ਕਰਕੇ ਰਿਸ਼ਤਾ ਨਹੀਂ ਸੀ ਹੁੰਦਾ। ਹਾਂ, ਹਾਂ, ਕੁੜੀ ਵੀ ਮਾੜੀ ਜਿਹੀ ਟੇਢੀ ਝਾਕਦੀ ਆ। ਹਾਂ, ਮੈਂ ਦੇਖਣ ਗਈ ਸੀ, ਸੋਹਣੀ ਆ ਉਹ। ਹਾਂ, ਦੇਖ ਜੋੜੀ ਬਣ ਗਈ, ਦਾਦੇ ਮੰਗਾਵੇ ਖੜ ਕੇ। ਮੈਂ ਤਾਂ ਇਹੀ ਕਹਿ ਕੇ ਆਈ ਹਾਂ ਵੀ ਹੁਣ ਇਹ ਨਾ ਹੋਵੇ ਨਿੰਦੀ ਜਾਇਆ ਕਰੇ ਵੀ ਜੈ ਵੱਡੀ ਤੂੰ ਨਿਕਲ ਕੇ ਆ ਗਈ, ਜੈ ਵੱਡੀ ਤੂੰ ਨਿਕਲ ਕੇ ਆ ਗਈ। ਆਪਾਂ ਨੂੰ ਇਹਦੀ ਆਦਤ ਦਾ ਵੀ ਪਤਾ ਵੀ ਕਿੰਨੀ ਗੰਦੀ ਆ। ਹਾਂ, ਮੈਂ ਕਿਹਾ ਹੁਣ ਦੇਖ ਇਹਨੂੰ ਆਪਦੀ ਭਾਈ ਨੂੰਹ ਬਣਾ ਕੇ ਰੱਖੀਂ ਆਪਦੇ ਘਰੇ। ਹਾਂ, ਆਪਣੇ ਤਾਂ ਇਹੀ ਸਮਝਾਉਣ ਦਾ ਫਰਜ਼ ਆ। ਕਹਿੰਦੇ ਨਹੀਂ ਹੁੰਦੇ ਵੀ ਤੀਵੀਂ ਤੀਵੀਂ ਦੀ ਜ਼ਿੰਦਗੀ 'ਚ ਅੱਗ ਲਾਉਂਦੀ ਆ। ਮੈਂ ਕਿਹਾ ਇਹਦੇ ਤਾਂ ਇਹ ਨਹੀਂ ਇਤਬਾਰ, ਫੁੱਲਝੜੀ ਵਾਂਗੂ ਇਹਨੇ ਕਦ ਮਿਸਾਲ ਕੱਢ।